ਬਹੁਤ ਵੱਡੀ ਖਬਰ ਮੀਡੀਆ ਦੇ ਵਿੱਚ ਫੈਲ ਰਹੀ ਹੈ। ਸਿੱਧੂ ਮੂਸੇਵਾਲਾ ਦੇ ਕਾਂਡ ਦੀ ਜ਼ਿੰਮੇਵਾਰੀ ਲੈਣ ਵਾਲੇ ਗੋਲਡੀ ਬਰਾੜ ਦਾ ਵੀ ਉਹੀ ਹਸ਼ਰ ਹੋਣ ਦੀ ਖਬਰ ਆ ਰਹੀ ਹੈ। ਵੱਡੀ ਖਬਰ ਆ ਰਹੀ ਹੈ ਕਿ ਸਿੱਧੂ ਮੂਸੇਵਾਲਾ ਦੇ ਕਤਲ ਕਾਂਡ ਦੀ ਜ਼ਿੰਮੇਵਾਰੀ ਲੈਣ ਵਾਲੇ ਗੋਲਡੀ ਬਰਾੜ ਨੂੰ ਵੀ ਗੋਲੀਆਂ ਵੱਜੀਆਂ ਨੇ ਤੇ ਉਸ ਦਾ ਵੀ ਕਤਲ ਕਰ ਦਿੱਤਾ ਗਿਆ ਹੈ। ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ, ਇਹ ਖਬਰ ਕਿੱਦਾਂ ਫੈਲ ਰਹੀ ਹੈ, ਕਿੱਥੋਂ ਆ ਰਹੀ ਹੈ, ਕਿੱਥੇ ਘਟਨਾ ਵਾਪਰੀ ਹੈ ਤੇ ਕਿਵੇਂ ਸਾਰਾ ਕੁਝ ਹੋਇਆ ਹੈ। ਤੁਸੀਂ ਸ਼ੇਅਰ ਕਰੀ ਜਾਇਓ ਤੇ ਆਪਣਾ ਵਿਚਾਰ ਜ਼ਰੂਰ ਲਿਖਿਓ। ਦੇਖੋ, ਖਬਰ ਆ ਰਹੀ ਹੈ ਕਿ ਉਹ ਗੋਲਡੀ ਬਰਾੜ ਜਿਸ ਨੇ ਸਿੱਧੂ ਮੂਸੇਵਾਲਾ ਦੇ ਕਤਲ ਕਾਂਡ ਦੀ ਜ਼ਿੰਮੇਵਾਰੀ ਲਈ ਸੀ ਪੋਸਟ ਪਾ ਕੇ, ਉਸ ਨੂੰ ਅਮਰੀਕਾ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਕਿਹੜੀ ਜਗ੍ਹਾ ਤੇ ਮਾਰੀਆਂ ਨੇ, ਉਹ ਜਗ੍ਹਾ ਵੀ ਤੁਹਾਨੂੰ ਮੈਂ ਦੱਸਾਂਗਾ, ਕਿਹੜੀ ਜਗ੍ਹਾ ਦੇ ਉੱਪਰ ਇਹ ਸਾਰਾ ਕੁਝ ਕੀਤਾ ਗਿਆ। ਇਹ ਜਗ੍ਹਾ ਹੈ ਫੇਰਮੋਥ ਤੇ ਐਵੇਨਿਊ, ਜਿਹੜੀ ਅਮਰੀਕਾ ਦੀ ਇੱਕ ਜਗ੍ਹਾ ਹੈ, ਫੋਰਮੋਥ ਹੋਲਟ ਐਵੇਨਿਊ ਇਹਦਾ ਨਾਮ ਦੱਸਿਆ ਜਾ ਰਿਹਾ ਹੈ। ਔਰ ਇਹ ਜਾਣਕਾਰੀ ਅਮਰੀਕਾ ਦੇ ਇੱਕ ਚੈਨਲ ਰਾਹੀਂ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਇੱਕ ਚੈਨਲ ਦੇ ਉੱਪਰ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦਾ ਇੱਕ ਅਧਿਕਾਰੀ ਹੈ ਜਿਸ ਦਾ ਨਾਮ ਹੈ ਲੈਜ਼ਲੀ ਵਿਲੀਅਮ। ਲੈਜ਼ਲੀ ਵਿਲੀਅਮ ਨਾਂ ਦੇ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਔਰ ਇਹ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਬਰਾੜ ਜਿਹੜਾ ਹੈ ਉਹ ਗਲੀ ਦੇ ਵਿੱਚ ਖੜਾ ਇੱਕ ਵਿਅਕਤੀ ਦੇ ਨਾਲ ਗੱਲ ਕਰ ਰਿਹਾ ਸੀ ਔਰ ਉੱਥੇ ਕੁਝ ਵਿਅਕਤੀ ਆਉਂਦੇ ਨੇ ਤੇ ਉਹ ਉਸ ਨੂੰ ਗੋਲੀਆਂ ਮਾਰਦੇ ਨੇ ਤੇ ਫਿਰ ਉੱਥੋਂ ਭੱਜ ਜਾਂਦੇ ਨੇ। ਸੇਮ ਉਸੇ ਤਰ੍ਹਾਂ ਜਿਵੇਂ ਸਿੱਧੂ ਮੂਸੇਵਾਲਾ ਦਾ ਕਾਂਡ ਹੋਇਆ ਸੀ। ਤੇ ਖਬਰ ਆ ਰਹੀ ਹੈ ਕਿ ਜ਼ਿੰਮੇਵਾਰੀ ਲਈ ਹੈ ਇਸ ਪੂਰੇ ਕਤਲ ਕਾਂਡ ਦੀ, ਗੋਲਡੀ ਬਰਾੜ ਨੂੰ ਗੋਲੀਆਂ ਮਾਰਨ ਦੀ ਜ਼ਿੰਮੇਵਾਰੀ ਅਰਸ਼ ਡੱਲਾ ਤੇ ਲਖਵੀਰ ਡੱਲਾ ਦਾ ਜਿਹੜਾ ਗੈਂਗਸਟਰ ਗਰੁੱਪ ਹੈ ਉਸ ਨੇ ਲਈ ਹੈ। ਇਹ ਖਬਰ ਪੂਰੀ ਮੀਡੀਆ ਦੇ ਵਿੱਚ ਫੈਲ ਰਹੀ ਹੈ। ਪੁਖਤਾ ਹੋਣ ਤੋਂ ਬਾਅਦ ਜਦੋਂ ਚਾਰ ਚਫੇਰੇ ਇਸ ਖਬਰ ਨੂੰ ਇਕੱਠੀ ਕੀਤਾ ਤਾਂ ਜੋ ਕੁਝ ਸਾਹਮਣੇ ਆ ਰਿਹਾ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਕਿਉਂਕਿ ਖਬਰ ਇਹ ਬਹੁਤ ਵੱਡੀ ਕਹੀ ਜਾ ਸਕਦੀ ਹੈ। ਜਦੋਂ ਤੋਂ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਉਦੋਂ ਤੋਂ ਹੀ ਜਿਹੜਾ ਉਹ ਲਗਾਤਾਰ ਇਹ ਚਰਚਾ ਚੱਲਦੀ ਰਹੀ ਹੈ ਕਿ ਉਸ ਦੇ ਕਾਤਲਾਂ ਨੂੰ ਫੜਨਾ ਚਾਹੀਦਾ ਹੈ। ਔਰ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵਾਰ ਇਹ ਦਾਅਵਾ ਵੀ ਕਰ ਦਿੱਤਾ ਸੀ ਕਿ ਅਮਰੀਕਾ ਦੇ ਵਿੱਚੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ being a head of state, Punjab ਦਾ ਮੁਖੀ ਹੋਣ ਦੇ ਨਾਤੇ ਮੈਂ ਇਹ ਦੱਸਣਾ ਚਾਹਣਾ ਕਿ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਉਸ ਤੋਂ ਬਾਅਦ ਉਹ ਖਬਰ ਠੀਕ ਨਹੀਂ ਸੀ ਸਾਬਤ ਹੋਈ, ਗ੍ਰਿਫਤਾਰ ਨਹੀਂ ਸੀ ਕਰ ਸਕੇ।
ਤਾਂ ਉਸ ਤੋਂ ਬਾਅਦ ਅੱਜ ਆ ਜਿਹੜੀ ਖਬਰ ਆ ਰਹੀ ਹੈ, ਇਹਦੀ ਅਧਿਕਾਰਤ ਤੌਰ ਤੇ ਪੁਸ਼ਟੀ ਹੋਣੀ ਅਜੇ ਬਾਕੀ ਹੈ। ਅਧਿਕਾਰਤ ਤੌਰ ਤੇ ਤਾਂ ਇਹਦੀ ਅਜੇ ਕੋਈ ਪੁਸ਼ਟੀ ਕਿਸੇ ਅਧਿਕਾਰੀ ਨੇ ਨਹੀਂ ਕੀਤੀ ਭਾਰਤ ਦੇ ਵਿੱਚ, ਪਰ ਇਹ ਖਬਰ ਪੂਰੇ ਮੀਡੀਆ 'ਚ ਇਸ ਤਰੀਕੇ ਨਾਲ ਫੈਲ ਰਹੀ ਹੈ ਕਿ ਗੋਲਡੀ ਬਰਾੜ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਉਹ ਗੋਲਡੀ ਬਰਾੜ ਜਿਹਦੇ ਉਦੋਂ ਜ਼ਿੰਮੇਵਾਰੀ ਪੋਸਟ ਪਾ ਕੇ ਲਈ ਸੀ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਸੀ, ਤਾਂ ਉਸ ਵਕਤ ਗੋਲਡੀ ਬਰਾੜ ਦੇ ਨਾਂ ਦੇ ਉੱਪਰ ਪੋਸਟ ਪਾਈ ਗਈ ਸੀ ਕਿ ਅਸੀਂ ਇਹ ਸਾਰਾ ਕੰਮ ਕੀਤਾ ਕਰਾਇਆ, ਤੇ ਨਾਲ ਲਾਰੈਂਸ ਬਿਸ਼ਨੋਈ ਦਾ ਨਾਂ ਲਿਆ ਗਿਆ ਸੀ। ਤੇ ਅੱਜ ਇਹ ਖਬਰ ਆ ਰਹੀ ਹੈ ਕਿ ਗੋਲਡੀ ਬਰਾੜ ਨੂੰ ਗੋਲੀਆਂ ਵੱਜਣ ਤੋਂ ਬਾਅਦ ਅਰਸ਼ ਡੱਲਾ ਤੇ ਲਖਬੀਰ ਡੱਲਾ ਗਰੁੱਪ ਨੇ ਇਸ ਦੀ ਜ਼ਿੰਮੇਵਾਰੀ ਲੈਣ ਦੀ ਸੋਸ਼ਲ ਮੀਡੀਆ ਤੇ ਪੋਸਟ ਪਾਈ ਹੈ। ਹੁਣ ਇਹ ਸਾਰਾ ਕੁਝ ਅਜੇ ਅਧਿਕਾਰਤ ਤੌਰ ਤੇ ਸਾਹਮਣੇ ਆਵੇਗਾ, ਪਰ ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਹੁਣ ਤੱਕ ਇਹ ਗੱਲ ਬਾਰ-ਬਾਰ ਕਹਿੰਦੇ ਰਹੇ ਨੇ ਕਿ ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਉਹ ਕਹਿੰਦੇ ਸੀ ਕਿ ਮੂਸੇਵਾਲਾ ਮੇਰੇ ਪੁੱਤ ਦੇ ਜਿਹੜੇ ਕਤਲ ਦੇ ਜ਼ਿੰਮੇਵਾਰ ਨੇ, ਜਿਨ੍ਹਾਂ ਨੇ ਸ਼ਰੇਆਮ ਜ਼ਿੰਮੇਵਾਰੀ ਲਈ ਸੀ, ਉਹ ਅਜੇ ਵੀ ਘੁੰਮ ਰਹੇ ਨੇ, ਬਾਹਰ ਘੁੰਮ ਰਹੇ ਨੇ, ਵਿਦੇਸ਼ਾਂ 'ਚ ਸੈਰਾਂ ਕਰ ਰਹੇ ਨੇ, ਤੇ ਸਾਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ? ਤਾਂ ਦੂਜੇ ਪਾਸੇ ਇਹ ਵੀ ਚਰਚਾ ਚੱਲਦੀ ਰਹੀ, ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੀ ਗੱਲ ਆਈ ਕਿ ਗੋਲਡੀ ਬਰਾੜ ਜਿਹੜਾ ਹੈ ਉਹ ਤਾਂ ਹੁਣ ਕਿਤੇ ਹੈ ਹੀ ਨਹੀਂ ਹੈ, ਪਰ ਅੱਜ ਇਹ ਜਿਹੜੀ ਵੱਡੀ ਖਬਰ ਹੈ ਇਹ ਸਾਹਮਣੇ ਆ ਰਹੀ ਹੈ ਕਿ ਗੋਲਡੀ ਬਰਾੜ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਅਮਰੀਕਾ ਦੇ ਅੰਦਰ। ਅਮਰੀਕਾ ਦੀ ਜਿਹੜੀ ਫੋਰਮੈਨ ਫੋਰਮੈਨ ਤੇ ਹੋਲਟ ਐਵੇਨਿਊ ਨਾਂ ਦੀ ਜਗ੍ਹਾ ਹੈ, ਉਸ ਜਗ੍ਹਾ ਦੇ ਉੱਪਰ ਦੱਸਿਆ ਜਾ ਰਿਹਾ ਹੈ ਕਿ ਗੋਲਡੀ ਬਰਾੜ ਗਲੀ ਦੇ ਵਿੱਚ ਜਿੱਥੇ ਉਹ ਰਹਿੰਦਾ ਸੀ ਉੱਥੇ ਕਿਸੇ ਵਿਅਕਤੀ ਨਾਲ ਗੱਲ ਕਰ ਰਿਹਾ ਸੀ ਤੇ ਕੁਝ ਵਿਅਕਤੀ ਆਏ, ਉਹਨਾਂ ਨੇ ਗੋਲੀਆਂ ਮਾਰੀਆਂ ਤੇ ਬਿਲਕੁਲ ਉਸੇ ਤਰ੍ਹਾਂ ਉੱਥੋਂ ਫਰਾਰ ਹੋ ਗਏ ਜਿਵੇਂ ਸਿੱਧੂ ਮੂਸੇਵਾਲਾ ਦੇ ਕਾਂਡ ਦੇ ਵਿੱਚ ਹੋਇਆ ਸੀ। ਹੁਣ ਇਸ ਗੱਲ ਦੀ ਪੂਰੀ ਸੱਚਾਈ ਕੀ ਹੈ ਉਹ ਅਜੇ ਸਾਹਮਣੇ ਆਏਗੀ। ਪੰਜਾਬ ਪੁਲਿਸ ਨੂੰ ਔਰ ਇੰਡੀਆ ਦੀਆਂ ਏਜੰਸੀਆਂ ਨੂੰ ਵੀ ਤੁਰੰਤ ਇਹਦੀ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਕੀ ਇਹ ਸੱਚ ਹੈ ਜਾਂ ਫਿਰ ਇਹ ਪੂਰੇ ਮੀਡੀਆ ਦੇ ਵਿੱਚ ਅਮਰੀਕਾ ਦੇ ਇੱਕ ਜਿਹੜੇ ਚੈਨਲ ਦੇ ਥਰੂ ਜਿਸ ਤਰੀਕੇ ਨਾਲ ਇਹ ਗੱਲ ਆ ਰਹੀ ਹੈ, ਇਹਦਾ ਸੱਚ ਕਿੰਨਾ ਹੈ ਤੇ ਕੀ ਹੈ, ਇਹਦੀ ਪੁਸ਼ਟੀ ਜਿਹੜਾ ਹੈ ਉਹ ਭਾਰਤ ਸਰਕਾਰ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਫਿਲਹਾਲ ਇਹ ਵੱਡੀ ਖਬਰ ਆ ਰਹੀ ਹੈ। ਇੱਕ ਗੱਲ ਇੱਥੇ ਮੈਂ ਵੀ ਕਹਿਣਾ ਚਾਹੂੰਗਾ ਕਿ ਪੰਜਾਬ ਔਰ ਭਾਰਤ ਦੇ ਹੋਣਹਾਰ ਧੀਆਂ ਪੁੱਤ ਜਿਹੜੇ ਇਸ ਰਾਹ ਤੇ ਤੁਰੇ, ਉਹਨਾਂ ਨੇ ਵੀ ਬੜਿਆਂ ਨੂੰ ਮਾਰਿਆ ਤੇ ਬਾਅਦ ਚ ਉਹਨਾਂ ਦੀ ਜ਼ਿੰਦਗੀ ਦਾ ਅੰਤ ਵੀ ਕਦੇ ਚੰਗਾ ਨਹੀਂ ਹੋਇਆ। ਉਹ ਜਿੰਨੇ ਵੀ ਗੈਂਗਸਟਰ ਬਣੇ ਨੇ, ਉਹ ਜਦੋਂ ਪੈਦਾ ਹੋਏ ਸੀ ਤਾਂ ਕਿਸੇ ਦੀ ਮਾਂ ਪਿਓ ਨੇ ਇਹ ਨਹੀਂ ਸੀ ਚਾਹਿਆ ਕਿ ਸਾਡਾ ਪੁੱਤ ਗੈਂਗਸਟਰ ਬਣੇ, ਸਾਡਾ ਪੁੱਤ ਵੱਡਾ ਹੋ ਕੇ ਇਸ ਰਾਹ ਤੇ ਤੁਰੇਗਾ, ਤੇ ਨਾ ਹੀ ਉਹਨਾਂ ਨੇ ਇਹ ਸੋਚ ਲੈ ਕੇ ਉਹ ਤੁਰੇ ਸੀ ਕਿ ਅਸੀਂ ਵੱਡੇ ਹੋ ਕੇ ਗੈਂਗਸਟਰ ਬਣਾਂਗੇ।
ਉਹਨਾਂ ਨੂੰ ਵੀ ਜੋ ਭਾਰਤ ਦੇ ਵਿੱਚ ਮੌਕਾ ਪ੍ਰਸਤ ਤੇ ਗੰਦੀਆਂ ਸਿਆਸਤਾਂ ਚੱਲੀਆਂ, ਉਹਨਾਂ ਸਿਆਸਤਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਇਸ ਰਾਹ ਤੇ ਤੋਰਿਆ। ਭਾਵੇਂ ਨਸ਼ਾ ਹੋਵੇ ਤੇ ਭਾਵੇਂ ਇਹ ਗੈਂਗਸਟਰ ਪੁਣੇ ਵਾਲਾ ਰਾਹ ਹੋਵੇ, ਦੋਨਾਂ ਰਾਹਾਂ ਦੇ ਉੱਪਰ ਜਿੰਨੇ ਵੀ ਧੀਆਂ ਪੁੱਤ ਤੁਰੇ ਨੇ, ਉਹਨਾਂ ਦਾ ਜ਼ਿੰਮੇਵਾਰ ਰਾਜ ਪ੍ਰਬੰਧ ਹੈ, ਸਿਸਟਮ ਹੈ, ਸਿਆਸਤ ਹੈ, ਕਿਉਂਕਿ ਗੰਦੀਆਂ ਸਿਆਸਤਾਂ ਨੇ ਉਹਨਾਂ ਨੂੰ ਇੱਧਰ ਨੂੰ ਤੋਰਿਆ। ਜੇਕਰ ਕਈ ਅਜਿਹੀਆਂ ਪਾਰਟੀਆਂ ਤੇ ਕਈ ਅਜਿਹੇ ਰਾਜਨੇਤਾ ਨੇ ਜਿਹੜੇ ਪਹਿਲਾਂ ਜਿਹੜੇ ਨੌਜਵਾਨ ਨੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੂੰ ਆਪਣੇ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਵਰਤਦੇ ਨੇ ਤੇ ਬਾਅਦ ਦੇ ਵਿੱਚ ਜਦੋਂ ਉਹ ਕੇਸਾਂ ਦੇ ਵਿੱਚ ਫਸ ਜਾਂਦੇ ਨੇ ਤਾਂ ਫਿਰ ਉਹ ਸਿਰ ਤੋਂ ਹੱਥ ਚੁੱਕ ਲੈਂਦੇ ਨੇ, ਤਾਂ ਫਿਰ ਉਹਨਾਂ ਕੋਲ ਇੱਕ ਹੀ ਰਾਹ ਬਚਦਾ ਹੈ, ਜਾਂ ਤਾਂ ਉਹ ਜੇਲ੍ਹਾਂ 'ਚ ਜਾਣ ਜਾਂ ਫਿਰ ਉਹ ਭਗੌੜੇ ਹੋ ਕੇ ਉਸ ਰਾਹ ਤੇ ਤੁਰ ਪੈਣ। ਤੇ ਇਸੇ ਤਰ੍ਹਾਂ ਬਹੁਤ ਸਾਰੇ ਮੁੰਡੇ ਜਿਹੜੇ ਆ ਉਹ ਤੁਰੇ ਹੋਏ ਨੇ। ਅੱਜ ਜੇਕਰ ਭਾਰਤ ਦੇ ਵਿੱਚ ਸਿਆਸਤ ਠੀਕ ਹੋ ਜਾਏ ਤਾਂ ਬੜਾ ਕੁਝ ਠੀਕ ਹੋ ਸਕਦਾ ਹੈ। ਫਿਲਹਾਲ ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ ਕਿ ਗੋਲਡੀ ਬਰਾੜ ਦੇ ਕਤਲ ਦੀ ਖਬਰ ਆ ਰਹੀ ਹੈ, ਗੋਲਡੀ ਬਰਾੜ ਨੂੰ ਗੋਲੀਆਂ ਮਾਰ ਕੇ ਮਾਰਨ ਦੀ ਖਬਰ ਆ ਰਹੀ ਹੈ ਔਰ ਪੂਰੇ ਮੀਡੀਆ 'ਚ ਇਹ ਖਬਰ ਫੈਲ ਰਹੀ ਹੈ। ਖਬਰ ਆ ਰਹੀ ਹੈ ਕਿ ਗੋਲਡੀ ਬਰਾੜ ਨੂੰ ਅਮਰੀਕਾ ਦੇ ਵਿੱਚ ਕਤਲ ਕਰ ਦਿੱਤਾ ਗਿਆ। ਗੋਲਡੀ ਬਰਾੜ ਨੂੰ ਉਸ ਟਾਈਮ ਜਿਹੜਾ ਇੱਕ ਜਗ੍ਹਾ ਦੇ ਉੱਪਰ ਅਮਰੀਕਾ ਦੇ ਗਲੀ ਦੇ ਵਿੱਚ ਜਦੋਂ ਉਹ ਇੱਕ ਵਿਅਕਤੀ ਨਾਲ ਗੱਲ ਕਰ ਰਿਹਾ ਸੀ ਤਾਂ ਉੱਥੇ ਕੁਝ ਵਿਅਕਤੀ ਅਚਾਨਕ ਆਏ ਤੇ ਗੋਲੀਆਂ ਮਾਰ ਕੇ ਉੱਥੋਂ ਚਲੇ ਗਏ। ਇਹ ਵੀ ਜ਼ਿਕਰ ਹੈ, ਚਾਰ ਚੁਫੇਰੇ ਖਬਰ ਆ ਰਹੀ ਹੈ ਕਿ ਇਸ ਦੀ ਜ਼ਿੰਮੇਵਾਰੀ ਅਰਸ਼ ਡੱਲਾ ਤੇ ਲਖਬੀਰ ਡੱਲਾ ਦਾ ਜਿਹੜਾ ਗੈਂਗਸਟਰ ਗਰੁੱਪ ਹੈ ਉਹਨਾਂ ਨੇ ਲਈ ਹੈ। ਤਾਂ ਪੁਸ਼ਟੀ ਇਹਦੀ ਅਜੇ ਬਾਕੀ ਹੈ, ਪਰ ਇਹ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਹੈ। ਔਰ ਸੇਮ ਉਸੇ ਤਰ੍ਹਾਂ ਜਦੋਂ ਮੈਂ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹ ਰਿਹਾ ਸੀ ਖਬਰਾਂ ਦੇ ਥੱਲੇ, ਤਾਂ ਲੋਕ ਇਹ ਲਿਖ ਰਹੇ ਆ ਕਮੈਂਟਾਂ 'ਚ ਕਿ ਜੈਸੇ ਕੋ ਤੈਸਾ, ਜੈਸੀ ਕਰਨੀ ਵੈਸੀ ਭਰਨੀ। ਐਦਾਂ ਦੇ ਕਮੈਂਟ ਲੋਕ ਸੋਸ਼ਲ ਮੀਡੀਆ ਤੇ ਲਿਖ ਰਹੇ ਨੇ ਖਬਰਾਂ ਦੇ ਥੱਲੇ, ਕਿਉਂਕਿ ਜਦੋਂ ਸਿੱਧੂ ਮੂਸੇਵਾਲਾ ਦਾ ਇਸ ਦਰਦਨਾਕ ਕਾਂਡ ਵਾਪਰਿਆ ਸੀ, ਕੋਈ ਵੀ ਪੁੱਤ ਇਸ ਤਰ੍ਹਾਂ ਪੰਜਾਬ ਦਾ ਜਾਂਦਾ ਹੈ, ਚਾਹੇ ਉਹ ਗੈਂਗਸਟਰ ਹੋਵੇ ਤੇ ਚਾਹੇ ਉਹ ਸਿੱਧੂ ਮੂਸੇਵਾਲੇ ਵਰਗਾ ਹੋਵੇ ਤੇ ਚਾਹੇ ਕੋਈ ਸਾਡੇ ਵਰਗਾ ਆਮ ਹੋਵੇ, ਜਦੋਂ ਵੀ ਕੋਈ ਧੀ ਪੁੱਤ ਇਸ ਤਰ੍ਹਾਂ ਉਹਦੀ ਉਹ ਧਰਤੀ ਤੋਂ ਜਾਂਦਾ ਹੈ ਤਾਂ ਸਭ ਨੂੰ ਇੱਕ ਤਰ੍ਹਾਂ ਨਾਲ ਦੁੱਖ ਤਾਂ ਹੁੰਦਾ ਹੈ, ਪਰ ਫਿਰ ਵੀ ਲੋਕ ਇਹ ਕਹਿੰਦੇ ਨੇ ਕਿ ਇਹਨਾਂ ਰਾਹਾਂ ਦੇ ਪਾਂਧੀ ਉਹਨਾਂ ਦਾ ਅੰਤ ਇਸ ਤਰ੍ਹਾਂ ਹੀ ਹੁੰਦਾ, ਪਹਿਲਾਂ ਤੋਂ ਇਸ ਤਰ੍ਹਾਂ ਹੁੰਦਾ ਆਇਆ। ਸੋ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਡੇ ਬਚਪਨ ਹੈ, ਜਿਹੜੀ ਸਾਡੀ ਜਵਾਨੀ ਹੈ, ਉਹਨੂੰ ਉਹਨਾਂ ਗੰਦੀਆਂ ਸਿਆਸਤਾਂ ਤੋਂ ਬਚਾਉਣ ਦੀ ਲੋੜ ਹੈ ਜਿਹੜੀਆਂ ਸਿਆਸਤਾਂ ਨੇ ਭਵਿੱਖ ਤਬਾਹ ਕੀਤੇ ਨੇ। ਔਰ ਉਸ ਗਾਇਕੀ ਤੋਂ ਵੀ ਸਾਨੂੰ ਬਚਣਾ ਚਾਹੀਦਾ ਜਿਹੜੀ ਚੱਕਵੀਂ ਤੇ ਫੁਕਰੀ ਗਾਇਕੀ ਹੈ, ਜਿਹੜੀ ਸਾਡੇ ਬੱਚਿਆਂ ਤੇ ਜਵਾਨੀ ਨੂੰ ਪੰਪ ਦਿੰਦੀ ਹੈ ਲੜਨ ਭਿੜਨ ਲਈ, ਝਗੜੇ ਕਰਨ ਲਈ, ਫੁਕਰੀਆਂ ਮਾਰਨ ਲਈ। ਤਾਂ ਜਿਹੜੇ ਗਾਇਕਾਂ ਨੇ ਅਜਿਹੇ ਗੀਤ ਵੀ ਗਾਏ ਨੇ, ਉਹਨਾਂ ਨੇ ਵੀ ਇੱਕ ਤਰ੍ਹਾਂ ਨਾਲ ਗਲਤ ਅਪਰਾਧ ਕੀਤਾ ਹੋਇਆ। ਸੋ ਵੱਡੀ ਖਬਰ ਅੱਜ ਦੀ ਕਹਿ ਸਕਦੇ ਹਾਂ ਕਿ ਗੋਲਡੀ ਬਰਾੜ ਦੇ ਕਤਲ ਦੀ ਵੱਡੀ ਖਬਰ ਜਿਹੜੀ ਹੈ ਉਹ ਆ ਰਹੀ ਹੈ, ਅਮਰੀਕਾ ਤੋਂ ਆ ਰਹੀ ਹੈ। ਅਮਰੀਕਾ ਦੇ ਇੱਕ ਚੈਨਲ ਨੇ ਇਹ ਖਬਰ ਦਿੱਤੀ ਹੈ ਔਰ ਉਹ ਚੈਨਲ ਇਹ ਕਹਿੰਦਾ ਹੈ ਕਿ ਅਮਰੀਕਾ ਦਾ ਇੱਕ ਅਧਿਕਾਰੀ ਜਿਹੜਾ ਹੈ, ਜਿਹਦਾ ਨਾਮ ਲੈਜ਼ਲੀ ਵਿਲੀਅਮ ਦੱਸਿਆ ਜਾ ਰਿਹਾ ਹੈ, ਲੈਜ਼ਲੀ ਵਿਲੀਅਮ ਨੇ ਇਹਦੀ ਪੁਸ਼ਟੀ ਕੀਤੀ ਹੈ ਔਰ ਫੇਅਰਮੋਂਟ ਤੇ ਹੋਲਟ ਐਵੇਨਿਊ ਦੀ ਜਿਹੜੀ ਜਗ੍ਹਾ ਹੈ, ਉਸ ਜਗ੍ਹਾ ਦੇ ਉੱਪਰ ਕਿਹਾ ਜਾ ਰਿਹਾ ਕਿ ਗੋਲਡੀ ਬਰਾੜ ਦਾ ਕਤਲ ਕੀਤਾ ਗਿਆ। ਸੋ ਤੁਸੀਂ ਆਪਣੇ ਇਸ ਬਾਰੇ ਕਮੈਂਟ, ਆਪਣੇ ਵਿਚਾਰ ਲਿਖ ਸਕਦੇ ਹੋ ਕਿ ਤੁਹਾਨੂੰ ਇਹ ਸਾਰੀ ਘਟਨਾ, ਚਾਹੇ ਉਹ ਪਿਛਲੀ ਸੀ, ਚਾਹੇ ਇਹ ਅੱਜ ਦੀ ਘਟਨਾ ਦੀ ਖਬਰ ਹੈ, ਜੇ ਇਹ ਸੱਚ ਹੈ ਤਾਂ ਤੁਹਾਨੂੰ ਇਹ ਘਟਨਾ ਦੇ ਉੱਪਰ ਤੁਹਾਡੇ ਦਿਮਾਗ 'ਚ ਕਿੱਦਾਂ ਦਾ ਵਿਚਾਰ ਆ ਰਿਹਾ ਹੈ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।